ਜੀ, ਤੁਸੀਂ ਦੇਖ ਰਹੇ ਹੋ Maha Punjab U S A ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਜਮਾਲਪੁਰ ਪਿੰਡ ਵਿੱਚ ਆ- ਆਏ ਹਾਂ, ਜਿੱਥੇ ਸਰਦਾਰ ਜ- Jaspal Singh ji Grewal Singh ji ਜੇ- ਜੇਤੂ, ਆਮ ਆਦਮੀ ਪਾਰਟੀ ਵੱਲੋਂ ਜੇਤੂ ਕਰਾਰ ਹੋਏ ਹਨ। ਉਹਨਾਂ आपको आपको कैसा लगा ये वो ਗਰੇਵਾਲ ਸਾਹਿਬ जीते?
ਅਸੀਂ ਬੋਲ ਸਕਦੇ। बहुत बहुत खुशी है, सारी पब्लिक को हमारी खुशी है। जो भी हमारे जमालपुर की जनता है, सारी जनता है, उनको बहुत बड़ी बधाइयाँ। हाँ जी, ਸਾਡੇ ਤਰਫ।
ਤੋ ਤੁਸੀਂ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਚਾਹੁੰਦਾ ਇਹ ਵੀ ਬਹੁਤ ਵਧੀਆ ਹੋ ਗਿਆ ਨਾ। ਮੈਂ ਮਹਿੰਦਰਪਾਲ ਬੋਲ ਰਹਾ ਹੂੰ ਬਈ ਬਹੁਤ ਵਧੀਆ ਹੈ, ਬੰਦੇ ਬਹੁਤ ਅੱਛੇ ਨੇ, ਇਹ ਕੰਮ ਕਰਨਗੇ, ਬਹੁਤ ਖੁਸ਼ੀ ਦੀ ਗੱਲ ਹੈ ਜੀ। ਬਹੁਤ ਬਹੁਤ ਵਧਾਈ ਉਹਨੂੰ ਹੋਵੇ, ਮਹਾਰਾਜ ਦਾ ਵਧਾਵੇ ਬਹੁਤ।
ਤੁਹਾਡੇ ਕਿਹੜੇ ਕੰਮ ਰੁਕੇ ਹੋਏ ਸੀ ਜਿਹੜੇ ਇਹਨਾਂ ਦੇ ਜ਼ਰੀਏ ਤੁਹਾਡੇ ਹੋਣਗੇ?
ਹੁਣ ਸਾਡੇ ਸੀਵਰ ਆ ਸਾਡਾ, ਇਹ ਗਲੀ ਆ, ਬਾਕੀ ਲਾਈਟਾਂ ਲੱਗੀ ਜਾਂਦੀਆਂ ਨਾਲ ਨਾਲ, ਸਾਰੇ ਕੰਮ ਸਾਰੇ ਕਰਾਉਣਗੇ। ਕਹਿ ਕੇ ਵੀ ਗਏ ਆ ਵੀ ਅਸੀਂ ਕੋਲੋਂ ਵੀ ਪੈਸੇ ਜਿੱਤਾਂਗੇ ਤਾਂ ਵੀ, ਨਹੀਂ ਜਿੱਤਾਂਗੇ ਕੋਲੋਂ ਪੈਸੇ ਲਾਵਾਂਗੇ।
ਤੁਸੀਂ ਲੱਡੂ ਉਹਨਾਂ ਦੀ ਜਿੱਤ ਵਿੱਚ ਵੰਡ ਰਹੇ ਹੋ ਤੇ ਹੋਰ ਲੋਕਾਂ ਨੂੰ ਤੁਹਾਡੀ ਕੀ ਮੈਸੇਜ ਹੈ?
ਹੋਰ ਮੈਸੇਜ ਕਿਹੜਾ ਕਰੀਏ?
ਉਹਨਾਂ ਉਹਨਾਂ ਨੂੰ ਕੀ ਤੁਹਾਡਾ ਕੀ ਮੈਸੇਜ, ਹੋਰ ਲੋਕਾਂ ਨੂੰ ਲੋਕਾਂ ਨੂੰ ਕੀ ਮੈਸੇਜ ਇਹਨਾਂ ਜਿੱਤ ਆਮ ਆਦਮੀ ਪ-
ਮੈਸੇਜ ਇਹੀ ਆ, ਮੈਸੇਜ ਇਹੀ ਆ ਵੀ ਕੰਮ ਸਾ ਬਹੁਤ ਵਧੀਆ, ਵਧਾਈ ਦਿਓ ਇਹਨਾਂ ਨੂੰ, ਗਰੇ ਗਰੇਵਾਲ ਨੂੰ, ਪਾਲ ਸਿੰਘ ਨੂੰ। ਹਾਂ।
ਦੇਖੋ, ਸਰਦਾਰ Jaspal Singh Grewal ਦੋ ਵੀਹ ਹਜ਼ਾਰ ਗਿਆਰਾਂ ਤੋਂ ਇਸ ਪਿੰਡ ਦੀ ਵਿਕਾਸ ਦੇ ਉੱਪਰ ਲੱਗਿਆ ਹੋਇਆ ਔਰ ਉਸਨੇ ਬਹੁਤ ਮਿਹਨਤ ਕੀਤੀ ਹੈ। ਉਹਦੇ ਵਰਕਰਾਂ ਨੇ ਵੀ ਬਹੁਤ ਮਿਹਨਤ ਕੀਤੀ ਹੈ ਜਿਨ੍ਹਾਂ ਨੇ ਉਹਨੂੰ ਜਿਤਾਇਆ। ਉਹ ਇਹ ਉਹਦੀ ਬਿਲਕੁਲ ਪਰਮਾਤਮਾ ਨੇ ਉਹ ਜਿੱਤ ਸੀ। ਜਿਸ ਤਰ੍ਹਾਂ ਉਸ ਨੇ ਕੰਮ ਕਰਾਏ ਆ ਨਾ, ਉਹਦੀ ਬਿਲਕੁਲ ਜਿੱਤ ਸੀ। ਇਸ ਕਰਕੇ ਅਸੀਂ ਅਰਦਾਸ ਕਰਦੇ ਹਾਂ ਵੀ ਸਰਦਾਰ ਜਸਪਾਲ ਸਿੰਘ ਨੂੰ ਹੋਰ ਕਾਮਯਾਬੀ ਦੇਵੇ। ਹਾਂ, ਅਸੀਂ ਉਹਨੂੰ ਡਿਪਟੀ ਮੇਅਰ ਬਣਾਈਏ ਜਾਂ ਮੇਅਰ ਬਣਾਈਏ।
ਤੁਹਾਡਾ ਸੁਪਨਾ ਹੈ ਉਹਨਾਂ ਨੂੰ ਮੇਅਰ ਬਣਾਇਆ ਜਾਵੇ।
ਹਾਂ, ਬਿਲਕੁਲ ਮੇਅਰ ਬਣਾਇਆ ਜਾਵੇ।
ਸੋ ਇਹ ਸਨ ਜਮਾਲਪੁਰ ਇਲਾਕੇ ਦੇ ਵਾਸੀ ਜਿਨ੍ਹਾਂ ਨੇ ਸਰਦਾਰ ਗਰਵਾਲ ਗਰੇਵਾਲ ਸਿੰਘ ਜੀ ਨੂੰ ਅ, ਵੋਟਾਂ ਦੇ ਕੇ ਜੇਤੂ ਕ- ਕਰਾਰ ਕੀਤਾ ਤੇ ਇਹਨਾਂ ਵੱਲੋਂ ਲੱਡੂ ਵੰਡੇ ਗਏ ਪੂਰੇ ਮੁਹੱਲੇ ਵਿੱਚ। ਮੈਂ Maha Punjab U S A ਦੇ ਦਰਸ਼ਕਾਂ ਨੂੰ ਕਹਿਣਾ ਚਾਹਾਂਗਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਧੰਨਵਾਦ।